ਹਾਂਜੀ ਬਈ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ ਜਾਣੇ?
ਅੱਜ ਲੈ ਲਿਆ ਸੁੱਖ ਨੇ ਮੋਟਰਸਾਈਕਲ, ਪਰ ਹੁਣ ਪੈਸੇ ਦੀ ਟੈਨਸ਼ਨ ਰੱਖੀ।
ਤੇ ਅੱਜ ਆਪਣਾ ਜਨਮ ਦਿਨ ਸੀ ਬਈ। ਜਨਮ ਦਿਨ ਤੇ ਆਪਾਂ ਲਿਆ ਮੋਟਰਸਾਈਕਲ। ਮੋਟਰਸਾਈਕਲ ਦੱਸਿਓ ਕਿਵੇਂ ਦਾ ਲੱਗਿਆ ਹੈ। ਤੇ ਆਪਾਂ ਲਿਆ ਏਕਮ ਆਟੋ ਡੀਲ ਹਨਾ, ਇੱਥੋਂ ਲਿਆ ਆਪਾਂ ਮੋਟਰਸਾਈਕਲ।
ਚਾਬੀ ਜਮਾ ਉਹ ਲਾ ਕੇ ਲਿਆ ਮੈਂ ਚਾਬੀ। ਮੈਂ ਫੜਾਉਂਦਾ
ਆਹ ਦੇਖੋ ਬਈ, ਤੇ ਤੁਹਾਡੇ ਬਾਈ ਨੂੰ ਇਹ ਗਿਫਟ ਮਿਲਿਆਗਾ। ਤੇ ਬਾਈ ਦਾ ਸਭ ਤੋਂ ਪਹਿਲਾਂ ਧੰਨਵਾਦ ਬਾਈ ਮਣੀ ਦਾ ਹਨਾ, ਜੋ ਕਿ ਕੈਨੇਡਾ ਦੇ ਵਿੱਚ ਰਹਿੰਦਾ, ਜਿਨ੍ਹਾਂ ਨੇ ਆਪਾਂ ਨੂੰ ਗਿਫਟ ਕੀਤਾ। ਬਹੁਤ ਬਹੁਤ ਧੰਨਵਾਦ। ਤੇ ਬਈ ਇੱਥੋਂ ਲੈ ਕੇ ਜਾਵਾਂਗੇ ਹੁਣ।
ਮੁੰਡਾ ਸੁੱਖ ਇਹ ਵੀ ਇੰਸਟਾਗ੍ਰਾਮ ਤੇ ਪੂਰਾ ਮਸ਼ਹੂਰ ਆ, ਵੀਡੀਓ ਵੀ ਦੇਖਿਓ।
ਬਾਏ ਫਿਰ ਮੈਨੂੰ ਵੀ ਮਸ਼ਹੂਰ ਕਰ ਦੇ।
ਲਓ ਜੀ,
ਆਇਆ ਉਰੇ ਆਇਆ।
ਬਣਾ ਵੀਡੀਓ ਬਣਾ ਲੈ। ਮੈਂ ਦੇ ਉੱਤੇ ਬੈਠੂ ਹਾਲਾ ਲੈ।
ਤੋਂ ਤੁਰਨ ਲੱਗਿਆਂਗੇ ਤੇ ਮਿਲਦੇ ਆ ਫਿਰ ਗਰਾਊਂਡ ਦੇ ਵਿੱਚ ਜਾ ਕੇ। ਆਪਾਂ ਜਨਮ ਦਿਨ ਵੀ ਮਨਾਉਣਾ ਹਨਾ, ਲੇਟ ਹੋ ਗਏ।
ਅੱਜ ਸੁੱਖ ਭਾਈ ਨੂੰ ਕੀ ਲੈਤਾ ਮੋਟਰਸਾਈਕਲ।
ਅੱਜ ਆਪਣੇ ਭਰਾ ਪਹੁੰਚੇ ਸੀ ਨਾਲ ਪ੍ਰਜੋਤ, ਗੁਰਨਾਮ, ਮੰਨੂ ਭਰਾ ਆਪਣਾ, ਤੇ ਸਾਰੇ ਆਪਣੇ ਯਾਰ ਨੇ ਜੁੰਡੀ ਦੇ।
ਵਧਾਈਆਂ ਵੀਰੇ ਤੈਨੂੰ ਬਹੁਤ ਬਹੁਤ।
Thank you ਵੀਰੇ, ਬਹੁਤ ਬਹੁਤ ਧੰਨਵਾਦ। ਤੇ ਗਰਾਊਂਡ ਦੇ ਵਿੱਚ ਮਿਲਦੇ ਆ ਬਈ, ਗਰਾਊਂਡ ਦੇ ਵਿੱਚ ਆਪਾਂ ਕੇਕ ਕੱਟਾਂਗੇ ਅੱਜ ਤੇ ਆਪਣਾ ਪੂਰਾ ਬਲੌਗ ਦੇਖੋ, ਠੀਕ ਆ।
ਆ ਬਾਈ ਨੂੰ ਵੀਡੀਓ ਲੈ। ਆ ਬਾਈ ਨੂੰ ਵੀਡੀਓ ਲੈ ਲਾ।
ਲਓ ਜੀ, ਬਾਈ ਹੁਣੀ ਵੀ ਆ ਗਏ।
ਹੈਲੋ ਕਰਦੇ ਕਹਿੰਦੀ ਹੈਲੋ।
ਠੀਕ ਆ ਬਾਈ, ਚਲੋ ਬਈ ਮਿਲਦੇ ਆ ਫਿਰ, ਆ ਜਾਓ। ਪ੍ਰਜੋਤ ਚਲਾਊਗਾ ਮੋਟਰ ਨਾਲ, ਕਹਿੰਦਾ ਮੈਂ ਲੈ ਕੇ ਆਣਾ। ਚੱਲ ਬਾਈ, ਪ੍ਰਜੋਤ ਹੀ ਚਲਾਉਂਦਾ ਹੁੰਦਾ।
ਉਹ ਨਹੀਂ ਨਹੀਂ ਨਹੀਂ, ਬਾਹਮਣ ਬਾਹਮਣ ਬਿਠਾਇਆ ਚੰਗਾ ਹੁੰਦਾ। ਇਹ ਪਾਠ ਪੂਜਾ ਵਾਲੇ ਬੰਦੇ ਹੁੰਦੇ ਨੇ।
ਹਾਂ, ਸਹੀ ਗੱਲ ਆ, ਪਾਠ ਪੂਜਾ ਕਰਦੇ ਨੇ।
ਮਾਰੂੰਗਾ ਤੇ ਦੇਖਿਓ ਕਦੇ। ਪਾਠ ਪੂਜਾ ਵਾਲੇ ਬੰਦੇ ਹੁੰਦੇ ਨੇ।
ਉਹ ਹੈ ਤਾਂ ਬੰਦਾ ਤੇਲੀ ਹੈ, ਕੋਈ ਚੱਕਰ ਨਹੀਂ, ਪਰ ਸਹੀ ਹੁੰਦੇ ਆ ਇਹ।
ਠੀਕ ਆ,
ਇਹ ਪਾਠ ਪੂਜਾ ਵੱਧ ਕਰਦੇ ਹੁੰਦੇ ਨੇ।
ਆਪਾਂ ਪਹੁੰਚ ਗਏ ਸੰਘੇੜੇ ਤੇ ਆਪਣੇ ਭਰਾ ਹੁਣੀ ਜਾਂਦੇ ਨੇ, ਮੰਨੂ ਹੁਣੀ, ਪ੍ਰਜੋਤ ਹੁਣੀ। ਵਾਹ ਬਈ ਵਾਹ, ਕਿਵੇਂ ਲੱਗਾ ਮੋਟਰ ਕਿਵੇਂ ਚੱਲਦਾ ਹੈ ਪ੍ਰਜੋਤ? ਕਿਵੇਂ ਚੱਲਦਾ?
ਪੂਰਾ ਘੈਂਟ ਵੀਰੇ।
ਵਧੀਆ ਚੱਲਦਾ। ਕੋਈ ਨਾ, ਚੱਲਾਂਗੇ ਆਪਾਂ, ਪਹਿਲਾਂ ਗੁਰੂ ਘਰ ਲੈ ਕੇ ਚੱਲਾਂਗੇ, ਫਿਰ ਡੇਰੇ ਆਪਾਂ ਮੱਥਾ ਟਿਕਾ ਕੇ ਲਿਆਉਣਾ। ਘਰੇ ਨਹੀਂ ਪਹਿਲਾਂ ਮੋਟਰਾਂ ਬਾੜਨਾ। ਲਓ ਜੀ, ਤੇ ਵਿਸ਼ੇਸ਼ ਸਨਮਾਨ ਵੱਲੋਂ ਮਣੀ ਕੈਨੇਡਾ ਸੁੱਖ ਤੇ ਬਾਈ ਤੋਂ ਬਣਵਾਉਣਾ ਹੈ ਆਪਾਂ। ਤੇ ਬਾਈ ਉਹਨਾਂ ਨੇ ਆਪਣਾ ਸਟਿੱਕਰ ਤਿਆਰ ਕਰਤਾ ਤੇ ਬਾਕੀ ਤੁਹਾਨੂੰ ਜਦੋਂ ਜਮਾ ਇਹ ਕਲੀਅਰ ਹੋ ਗਿਆ, ਮੋਟਰਸਾਈਕਲ ਤੇ ਲੱਗ ਗਿਆ, ਫੇਰ ਦਿਖਾਵਾਂਗੇ। ਤੇ ਬਾਈ ਉਹਨਾਂ ਦਾ ਬਹੁਤ ਘੈਂਟ ਕੰਮ ਆ। ਬਾਈ ਉਹਨਾਂ ਨੇ ਆ ਲਿਖਿਆ ਵਿਸ਼ੇਸ਼ ਸਨਮਾਨ ਸੁੱਖ ਵੱਲੋਂ ਮਣੀ ਕੈਨੇਡਾ ਹੈ। ਤੇ thank you ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਬਾਈ ਲੋਕੇਸ਼ਨ ਦੱਸਿਓ ਮਾੜਾ ਤੁਸੀਂ ਦੱਸ।
ਮਹਿਲ ਖੁਰਦ ਵਾਲਾ ਗੇਟ ਹੈ ਵੀਰੇ ਜਿਹੜਾ, ਉਹਦੇ ਨਾਲ ਹੀ ਬਜਾਜ ਵਾਲੀ ਏਜੰਸੀ, ਉਹਦੇ ਨਾਲ ਹੀ ਆਪਣੀ ਸ਼ੌਪ ਆ ਗਈ।
ਹਾਂਜੀ ਹਾਂਜੀ ਵੀਰੇ,
ਹਾਂ, ਗੋਗੀ ਆਰਟਸ।
ਠੀਕ ਹੈ ਵੀਰੇ। ਹਾਂਜੀ ਹਾਂਜੀ ਵੀਰੇ, ਜੇ ਬਾਈ ਉਹਨਾਂ ਦਾ ਕੰਮ ਵੀ ਬਹੁਤ ਘੈਂਟ ਆ ਬਾਈ, ਤੁਸੀਂ ਦੇਖ ਹੀ ਸਕਦੇ ਹੋ ਹਨਾ। ਤੇ ਜ਼ਰੂਰ ਵਿਜ਼ਿਟ ਕਰਿਓ ਬਾਈ, ਇੱਕ ਵਾਰ ਪਹੁੰਚੋ ਬਾਈ ਕੋਲ ਹਨਾ। ਤੇ ਬਾਕੀ ਤੁਹਾਨੂੰ ਸਾਰੀ ਲੋਕੇਸ਼ਨ ਦੱਸ ਦਾਂਗੇ, ਨੰਬਰ ਦੱਸਾਂਗੇ ਹਨਾ, ਨੰਬਰ ਬੋਲ ਦਾਂਗੇ ਵਿੱਚ। ਨੰਬਰ ਕਿੰਨਾ ਬਾਈ ਤੁਹਾਡਾ?
97797 73660 ਆਪਣਾ ਨੰਬਰ।
ਠੀਕ ਆ ਬਾਈ, ਜੇ ਕਿਸੇ ਨੇ ਕੋਈ ਵੀ ਕੰਮ ਵੀਰੇ ਹਨਾ ਕਰਵਾਉਣਾਗਾ ਤਾਂ ਬਾਈ ਉਹਨਾਂ ਨਾਲ ਸੰਪਰਕ ਕਰ ਸਕਦਾ। ਧੰਨਵਾਦ ਜੀ। ਗੋਰੀ ਫਲੈਕਸ ਪ੍ਰਿੰਟਿੰਗ ਤੇ ਬਾਈ ਲਵੇ ਪਹੁੰਚਿਓ ਹਨਾ ਜ਼ਰੂਰ। ਤੇ ਆਪਾਂ ਬਾਈ ਹੁਣਾਂ ਤੋਂ ਵਾਲਪੇਪਰ ਲਵਾਉਣ ਆਏ ਆ ਮੰਨ ਕੇ। ਲਓ ਜੀ, ਲਓ ਜੀ, ਦੱਸੋ ਫਿਰ ਕਿਵੇਂ ਲੱਗਿਆ? ਬਾਈ ਉਹਨਾਂ ਨੇ ਐਨ ਕੰਮ ਕੰਪਲੀਟ ਕਰਤਾ। ਵਿਸ਼ੇਸ਼ ਸਨਮਾਨ Sukh Kurar ਵੱਲੋਂ ਮਣੀ ਕੈਨੇਡਾ। ਕਿਉਂ ਕਰਨਾ ਬਣ ਗਈ ਗੱਲ ਬਾਈ?
ਪੂਰੀ ਬਾਈ ਪੂਰੀ।
ਹੈਂ? ਤੇ ਬਾਕੀ ਧੰਨਵਾਦ ਬਾਈ ਉਹਨਾਂ ਦਾ ਬਹੁਤ ਬਹੁਤ, ਬਹੁਤ ਵਧੀਆ ਕੰਮ ਕੀਤਾ ਬਾਈ ਤੁਸੀਂ, thank you. ਤੇ ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ, ਬਾਈ ਨੂੰ ਬਹੁਤ ਘੈਂਟ ਸੁਭਾਅ ਰਿਹਾ।
ਤੁਹਾਡਾ ਓਕੇ ਵੀਰੇ।
Thank you ਵੀਰੇ, ਬਹੁਤ ਬਹੁਤ ਧੰਨਵਾਦ। ਤੇ ਬਾਈ ਉਹਨਾਂ ਲਈ ਹੁਣ ਅੱਜ ਤੋਂ ਬਾਅਦ ਬਾਈ ਉਹਨਾਂ ਨਾਲ ਲਿਹਾਜ਼ ਪੈ ਗਈ, ਬਾਈ ਹੁਣੀ ਕਹਿੰਦੇ ਆਉਂਦੇ ਜਾਂਦੇ ਰਿਹਾ ਕਰੋ ਤੇ ਜ਼ਰੂਰ ਪਹੁੰਚਿਆ ਕਰਾਂਗੇ ਨਾ ਬਾਈ ਦੀ ਸ਼ੌਪ ਤੇ, ਤੇ ਤੁਸੀਂ ਵੀ ਬਾਈ।
ਹਾਂ।
ਤੇ ਕੰਟੈਕਟ ਨੰਬਰ ਆਪਾਂ ਪਾਤਾ ਤੁਹਾਨੂੰ, ਬਾਹਰਲੀ ਲੋਕੇਸ਼ਨ ਦੱਸਤੀ ਵੀ ਮਹਿਲ ਖੁਰਦ ਵਾਲੇ ਗੇਟ ਕੋਲ ਬਾਈ ਉਹਨਾਂ ਦੀ ਸ਼ੌਪ ਆ। ਤੇ ਬਾਕੀ ਬਾਈ ਉਹਨਾਂ ਨੇ ਨੰਬਰ ਵੀ ਬੋਲਤਾ, ਬਾਈ ਉਹਨਾਂ ਲਵੇ ਜ਼ਰੂਰ ਵਿਜ਼ਿਟ ਕਰਿਓ। ਧੰਨਵਾਦ ਬਾਈ। Thank you.
Okay ਵੀਰੇ।
ਠੀਕ ਹੈ ਜੀ, ਧੰਨਵਾਦ। ਹਾਂਜੀ, ਤੇ ਆਪਾਂ ਬਈ ਆਪਣੇ ਡੇਰੇ ਪਹੁੰਚ ਗਏ, ਡੇਰਾ ਚਕੋਣਾ ਕੁਰੜ। ਤੇ ਬਾਬਾ ਜੀ ਦੀ ਬਹੁਤ ਕਿਰਪਾ ਬਈ ਆਪਣੇ ਪਿੰਡ ਤੇ ਨਾ। ਤੇ ਪਹਿਲਾਂ ਵੀ ਆਪਾਂ ਬਲੌਗ ਪਾਇਆ ਸੀ, ਉਦੋਂ ਗੁਰਨਾਮ ਡੀਜੇ ਲੈ ਕੇ ਆਏ ਸੀ ਨਾ ਗੁਰਨਾਮ ਬਾਬਾ ਜੀ ਦੇ।
ਆਪਾਂ ਡੀਜੇ ਵੀ ਲਿਆਏ ਸੀ ਬਾਈ ਪਹਿਲਾਂ। ਕੋਈ ਵੀ ਚੀਜ਼ ਲਈਏ ਆਪਾਂ ਡੇਰੀ ਲੈ ਕੇ ਆਉਂਦੇ ਆ।
ਤੇ ਸਭ ਤੋਂ ਪਹਿਲਾਂ ਆਪਾਂ ਤੇ ਡੇਰੇ ਲੈ ਕੇ ਆਉਂਦੇ ਆ। ਬਹੁਤ ਕਿਰਪਾ ਮਹਾਰਾਜ ਜੀ ਦੀ ਨਾ ਆਪਣੇ ਪਿੰਡ ਤੇ। ਹਾਂਜੀ ਵੀਰੇ, ਆਪਾਂ ਸਰੋਵਰ ਤੇ ਪਹੁੰਚਾਂਗੇ ਤੇ ਸਰੋਵਰ ਤੋਂ ਆਪਾਂ ਮੱਥਾ ਟੇਕ ਲਿਆ ਤੇ ਉੱਪਰ ਵੀ ਆਪਾਂ ਮੱਥਾ ਟੇਕ ਆਏ ਤੇ ਜਲ ਦਾ ਛਿੱਟਾ ਵੀ ਦਿੱਤਾ ਮੋਟਰਸਾਈਕਲ ਨੂੰ। ਤੇ ਬਈ ਹੁਣ ਆਪਾਂ ਪਹੁੰਚਾਂਗੇ ਘਰੇ। ਘਰੇ ਜਾਂ ਤਾਂ ਫਿਰ ਆਪਾਂ ਗਰਾਊਂਡ 'ਚ ਪਹੁੰਚਾਂਗੇ ਜਾਂ ਗੁਰਨਾਮ ਦੇ ਘਰੇ ਚੱਲਦੇ ਹਾਂ। ਚੱਲੀਏ ਗੁਰਨਾਮ?
ਹਾਂ ਹਾਂ ਹਾਂ।
ਚਲੋ ਬਈ ਹੁਣ ਆਪਾਂ ਘਰੇ ਚੱਲਦੇ ਆਂਗੇ, ਮਿਲਦੇ ਆਂ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਈ ਮਣੀ ਸੰਘੇੜਾ ਕੈਨੇਡਾ ਵਾਲੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਛੋਟੇ ਭਰਾ Sukh Kurar ਦਾ ਮੋਟਰਸਾਈਕਲ ਦੇ ਕੇ ਅੱਜ ਜਨਮ ਦਿਨ ਤੇ ਵੱਡਾ ਮਾਣ ਬਖਸ਼ਿਆ। ਅਸੀਂ ਉਹ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬੋਲੇ ਸੋ ਨਿਹਾਲ।
ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਸਾਡੇ ਚ ਸਮਾਂ ਕੱਢ ਕੇ ਆਏ।
ਆਇਆ ਵੀਰੇ, ਆ ਜਾ।
ਸਰਪੰਚ ਸਾਹਿਬ ਜਿਨ੍ਹਾਂ ਨੇ ਆ ਦੇਖੋ ਕਿੰਨਾ ਸਾਰਾ ਉਹ ਹਾਂਜੀ।